ਚਹਿਲ ਗੌਟ ਫਾਰਮ ਚੈਨਲ ਵੱਲੋਂ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਆਖਦੇ ਹਾਂ ਦੋਸਤੋ, ਸਭ ਤੋਂ ਪਹਿਲਾਂ ਘੰਟੇ ਵਾਲਾ ਬਟਨ ਦਬਾ ਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਦੋਂ ਕੋਈ ਨਵੀਂ ਵੀਡੀਓ ਅਪਲੋਡ ਕਰੋ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੀ ਮੋਬਾਈਲ ਤੇ ਪਹੁੰਚੇ। ਦੋਸਤੋ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਸਾਰੇ ਭਰਾ ਆਪ ਆਪਣੀ ਸਲਾਹ ਦਿਓ ਹਨਾ, ਕਮੈਂਟ ਕਰਕੇ ਕਮੈਂਟਾਂ ਦੇ ਵਿੱਚ ਦੱਸਿਓ। ਦੋਸਤੋ, ਅੱਜ ਆਪਾਂ ਪਹਿਲੀ ਵਾਰ ਪਹਿਲੇ ਦਿਨ ਮੱਝਾਂ ਨੂੰ ਛੱਪੜ ਤੇ ਲੈ ਕੇ ਆਏ ਹਾਂ। ਲਗਭਗ ਦਸ ਸਾਲ ਤੋਂ ਛੱਪੜ ਆਪਣਾ ਸੁੱਕਾ ਪਿਆ ਸੀਗਾ ਤੇ ਹੁਣ ਉਹ ਛੱਪੜ ਦੇ ਵਿੱਚ ਪਾਣੀ ਭਰਿਆ, ਸਾਰਾ ਕੱਸੀ ਦਾ ਪਾਣੀ ਭਰਿਆ ਟਰੈਕਟਰ ਲਾ ਕੇ। ਉਹ ਦੇਖੋ, ਤੁਹਾਨੂੰ ਟਰੈਕਟਰ ਖੜਾ ਦੀਂਹਦਾ ਹੋਊਗਾ, ਟਰੈਕਟਰ ਲਾ ਕੇ ਸਾਰਾ ਕੱਸੀ ਦਾ ਪਾਣੀ ਭਰਿਆ। ਤੇ ਅੱਜ ਆਪਾਂ ਮੱਝਾਂ ਲੈ ਕੇ ਆਏ, ਮੱਝਾਂ ਬੜੀਆਂ ਨੱਚਦੀਆਂ ਟੱਪਦੀਆਂ ਸੀਗੀਆਂ, ਚਾਰ ਪੰਜ ਜਣੇ ਇਕੱਠੇ ਹੋ ਕੇ ਅੱਜ ਮੱਝਾਂ ਲੈ ਕੇ ਆਏ ਆ ਆਪਣੇ ਛੱਪੜ ਦੇ ਉੱਤੇ। ਛੱਪੜ ਦੇਖੋ, ਛੱਪੜ ਵੀ ਆਪਣਾ ਬਹੁਤ ਵੱਡਾ ਤੇ ਬਹੁਤ ਵਧੀਆ, ਚਾਰ ਚੁਫੇਰੇ ਮਿੱਟੀ ਦੀਆਂ ਜਿਵੇਂ ਕਿ ਭੜੀਆਂ ਪਾਈਆਂ ਹੋਈਆਂ ਨੇ, ਕਿਸੇ ਪਾਸੇ ਪਸ਼ੂ ਨਹੀਂ ਨਿਕਲ ਸਕਦਾ, ਇੱਕ ਪਾਸੇ ਨਿਕਲਣ ਥਾਂ। ਜ਼ਿਆਦਾਤਰ ਮੱਝਾਂ ਨੂੰ ਅਜੇ ਪਤਾ ਵੀ ਨਹੀਂ ਹੈਗਾ ਵੀ ਛੱਪੜ ਦੇ ਵਿੱਚ ਕਿਵੇਂ ਵੜਨਾ ਤੇ ਕਿਵੇਂ ਨਹਾਉਣਾ, ਕਿਵੇਂ ਬੈਠਣਾ। ਤੇ ਖੜੀਆਂ ਹੀ ਡਰੀਆਂ ਹੋਈਆਂ, ਦੇਖੋ ਬਾਹਰ ਜਿਹਨੂੰ ਭੱਜਦੀਆਂ ਨੇ, ਬਾਹਰ ਜਿਹਨੂੰ ਭੱਜਦੀਆਂ ਨੇ। ਆ ਦੇਖੋ, ਆਪਣਾ ਜਵਾਨ ਇੱਕ ਟੋਬੇ ਦੇ ਵਿੱਚ ਫਿਰਦਾ ਤੇ ਇੱਕ ਜਵਾਨ ਆਪਣਾ ਖੜਾ ਸਾਈਡ ਤੇ। ਤੇ ਸਾਰੇ ਭਰਾ ਆਪਾਂ ਨੂੰ ਰਾਇ ਜ਼ਰੂਰ ਦਿਓ ਕਮੈਂਟ ਕਰਕੇ। ਤੇ ਵਿੱਚ ਜਿਵੇਂ ਕੁਛ ਵੀਰ ਕਹਿ ਦਿੰਦੇ ਨੇ ਵੀ ਛੱਪੜ ਦੇ ਉੱਤੇ ਮੱਝਾਂ ਨਹੀਂ ਛੱਡਣੀਆਂ ਚਾਹੀਦੀਆਂ, ਕਿਉਂਕਿ ਕਹਿੰਦੇ ਵੀ ਕਿਉਂ ਨਹੀਂ ਛੱਡਣੀਆਂ ਚਾਹੀਦੀਆਂ? ਕਹਿੰਦੇ ਵੀ ਪਿੰਡਾਂ ਦੇ ਵਿੱਚ ਬਿਮਾਰੀ ਬਹੁਤ ਜ਼ਿਆਦਾ, ਕਿਸੇ ਦੇ ਪਸ਼ੂ ਨੂੰ ਕੋਈ ਬਿਮਾਰੀ ਹੈ, ਕਿਸੇ ਦੇ ਪਸ਼ੂ ਨੂੰ ਕੋਈ ਬਿਮਾਰੀ ਹੈ। ਇਹ ਵੀ ਜਦੋਂ ਹਰੇਕ ਦਾ ਪਸ਼ੂ ਇੱਕੋ ਛੱਪੜ ਦੇ ਵਿੱਚ ਆ ਕੇ ਵੜਦਾ ਤੇ ਕਹਿੰਦੇ ਇਹਦੇ ਨਾਲ ਨਾ ਕਹਿੰਦੇ ਵੀ ਪਾਣੀ ਦੇ ਵਿੱਚ ਬਿਮਾਰੀ ਫੈਲ ਜਾਂਦੀ ਹੈ। ਕਹਿੰਦੇ ਜਦੋਂ ਆਪਣਾ ਪਸ਼ੂ ਪਾਣੀ ਪੀਊਗਾ ਜਾਂ ਨਹਾਊਗਾ ਹੈ ਨਾ, ਕਹਿੰਦੇ ਵੀ ਆਪਣੇ ਪਸ਼ੂ ਨੂੰ ਵੀ ਬਿਮਾਰੀ ਲੱਗ ਜਾਂਦੀ ਹੈ। ਇਹ ਗੱਲ ਹੈਗੀ ਆ ਜਾਂ ਨਹੀਂ ਹੈਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਉਂਕਿ ਅੱਗੇ ਆਪਾਂ ਜ਼ਿਆਦਾਤਰ ਛੱਪੜ ਦੇ ਉੱਤੇ ਮੱਝਾਂ ਜਾਂਦੀਆਂ ਹੁੰਦੀਆਂ ਇਕੱਠੇ ਪਾਲੀ, ਮੰਨ ਲਓ ਪਾ ਬਾਹਰ ਲੈ ਕੇ ਜਾਂਦੇ ਚਾਰਨ ਵਾਸਤੇ ਹੈ ਨਾ। ਅੱਗੇ ਕੋਈ ਇਹੋ ਜਿਹਾ ਕੁਛ ਨਹੀਂ ਸੀਗਾ ਜਿਵੇਂ ਆਪਾਂ ਕਹਿ ਦਈਏ ਵੀ ਕੋਈ ਬਿਮਾਰੀ ਆ ਜਾਂਦੀ। ਹੁਣ ਬਿਮਾਰੀਆਂ ਵੀ ਬਹੁਤ ਜ਼ਿਆਦਾ ਨੇ। ਪਿੱਛੇ ਜੇ ਤੁਹਾਨੂੰ ਪਤਾ ਹੀ ਹੈ, ਆਹ ਲੱਪੀ ਸਕਿਨ ਆਈ ਸੀ ਗਾਈਆਂ ਨੂੰ ਤੇ ਜਾਂ ਗਲ ਘੋਟੂ ਆ ਗਈ ਸੀ ਮੱਝਾਂ ਨੂੰ ਹੈ ਨਾ, ਬਹੁਤ ਜ਼ਿਆਦਾ ਨੁਕਸਾਨ ਹੋਇਆ ਵੀ ਤਾਂ ਭਰਾਵਾਂ ਦੇ ਕਿੱਲੇ ਖਾਲੀ ਹੋ ਗਏ। ਤੇ ਕਮੈਂਟ ਕਰਕੇ ਜ਼ਰੂਰ ਮੇਰਾ ਭਰਾ ਦੱਸਿਓ ਵੀ ਆਪਾਂ ਨੂੰ ਛੱਪੜ ਦੇ ਉੱਤੇ ਮੱਝਾਂ ਛੱਡਣੀਆਂ ਚਾਹੀਦੀਆਂ ਜਾਂ ਨਹੀਂ ਛੱਡਣੀਆਂ ਚਾਹੀਦੀਆਂ ਹੈ ਨਾ।